ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਦਿਨ ਸ਼ੁੱਕਰਵਾਰ, ਤਰੀਕ ਪੱਚੀ ਜਨਵਰੀ ਦੋ ਹਜ਼ਾਰ ਪੱਚੀ, ਤੇ ਆਪਾਂ ਬਹਿਰਾਨਪੁਰ ਗੁਰਦੁਆਰਾ ਸਾਹਿਬ ਬੜੀ ਸੰਗਤ ਉੱਥੋਂ ਜਾਣ ਲਈ ਤਿਆਰ ਹੈ। ਤੇ ਪਿੱਛੇ ਦਰਸ਼ਨ ਕਰਨੇ ਆਪਾਂ ਇੱਕ ਜਗ੍ਹਾ ਦੇ ਜਿੱਥੇ ਮਹਾਰਾਜ ਆ ਕੇ ਰੁਕੇ ਸੀ ਤੇ ਵੀਹ ਦਿਨ ਉਹਨਾਂ ਨੇ ਉੱਥੇ ਉਪਦੇਸ਼ ਕੀਤਾ ਸੀ। ਉਧਰ ਨੂੰ ਚੱਲਦੇ ਆਪਾਂ, ਆ ਜਾਓ। ਇਹ ਗੁਰੂ ਘਰ ਦੀ ਨਵੀਂ ਬਣੀ ਹੋਈ ਇਮਾਰਤ ਹੈ ਤੇ ਇੱਥੇ ਹੁਣ ਮਹਾਰਾਜ ਪ੍ਰਕਾਸ਼ ਹੈ ਤੇ ਪਿੱਛੇ ਪਿੱਛੇ ਵੀ ਮਤਲਬ ਮਹਾਰਾਜ ਦਾ ਪ੍ਰਕਾਸ਼ ਹੈਗਾ। ਵਾਹਿਗੁਰੂ। ਗੁਰਦੁਆਰਾ ਸਾਹਿਬ ਕੋਲੇ ਜਗ੍ਹਾ ਕਾਫੀ ਹੈ, ਖੁੱਲ੍ਹੀ ਡੁੱਲੀ ਹੈ, ਮੇਨ ਰੋਡ ਦੇ ਉੱਤੇ ਹੀ ਹੈ ਤੇ ਇੱਧਰੋਂ ਸਾਹਮਣੇ ਮੇਨ ਰੋਡ ਹੈ। ਇੱਥੇ ਇਤਿਹਾਸ ਲਿਖਿਆ ਹੋਇਆ ਵੀ ਗੁਰੂ ਗੋਬਿੰਦ ਸਿੰਘ ਜੀ ਚੱਲ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਗਰਾ, ਚਿਤੌੜ ਤੇ ਉਜੈਨ ਹੁੰਦੇ ਹੋਏ ਬਹਿਰਾਨਪੁਰ ਪੁੱਜੇ ਸੀ ਤੇ ਤਾਪਤੀ ਨਦੀ ਦੇ ਕਿਨਾਰੇ ਇੱਕ ਵੱਡੀ ਉਮਰ ਦਾ ਜੋਗੀ ਰਹਿੰਦਾ ਸੀ, ਜੀਵਨ ਦਾਸ। ਤੇ ਜਦੋਂ ਸਤਿਗੁਰੂ ਤੇਗ ਬਹਾਦਰ ਅਸਾਮ ਨੂੰ ਜਾਂਦੇ ਹੋਏ ਤਦੋਂ ਇਹ ਸਾਹਿਬਾਂ ਦੇ ਨਾਲ ਰਿਹਾ ਸੀ। ਜੀਵਨ ਦਾਸ ਨੂੰ ਕਿਸੇ ਜਾਂ ਆਖਿਆ ਵੀ ਜੋਗੀ ਰਾਜ ਜੀ ਇੱਕ ਮਹਾਂਪੁਰਸ਼ ਆਏ ਆ, ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਆਖਦੇ ਇਹ ਸੁਣਦੇ ਹਾਂ ਕਿ ਜੋਗੀ ਰਾਜ ਉੱਠ ਕੇ ਨੰਗੇ ਪੈਰ ਉਹਨਾਂ ਦੇ ਦਰਸ਼ਨ ਕਰਨ ਲਈ ਪਹੁੰਚਿਆ ਤੇ ਮਹਾਰਾਜ ਨੇ ਦੇਖਿਆ ਤੇ ਵੀ ਪਿੰਮੇ ਆ ਰਿਹਾ, ਉੱਠ ਕੇ ਜੋਗੀ ਨੂੰ ਮਿਲੇ ਤੇ ਬਿਰਧ ਜੋਗੀ ਸਤਿਗੁਰਾਂ ਦੇ ਚਰਨਾਂ ਉੱਪਰ ਡਿੱਗ ਪਿਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਆ ਕੇ ਮਹਾਰਾਜ ਨੇ ਉਹਨਾਂ ਦੇ ਕੋਲੇ ਹੀ ਜਿਹੜਾ ਹੈਗਾ ਟਿਕਾਣਾ ਕੀਤਾ ਤੇ ਗੁਰੂ ਸੰਗਤਾਂ ਨੂੰ ਉਪਦੇਸ਼ ਕਰਦੇ ਰਹੇ। ਪਵਿੱਤਰ ਸਥਾਨ ਜਿਹੜਾ ਪੁਰਾਤਨ ਸਥਾਨ ਹੈ ਉਹ ਮਗਰਲੇ ਪਾਸੇ ਹੈ ਤੇ ਇੱਥੇ ਹੀ ਮਹਾਰਾਜ ਨੇ ਆਪਦੇ ਹੱਥਾਂ ਨਾਲ ਇੱਕ ਮਤਲਬ ਆਪਦੋਂ ਕਰ ਕਮਲਾਂ ਨਾਲ ਇੱਕ ਸੁਨਹਿਰੀ ਬੀੜ ਹੈ ਜਿਹੜੀ ਉਹ ਲਿਖਵਾਈ ਤੇ ਉਹਦੇ ਉੱਤੇ ਆਪਦੇ ਹੱਥਾਂ ਨਾਲ ਫਾਰਸੀ ਦੇ ਵਿੱਚ ਦਸਤਖਤ ਕੀਤੇ ਦਸਤਖਤ ਕੀਤੇ। ਉਹਦੇ ਦਰਸ਼ਨ ਇਹ ਜਿਹੜੇ ਹੈਗੇ ਆ ਟੀ ਵੀ ਰਾਹੀਂ ਕਰਾਉਂਦੇ ਆ, ਪਰ ਜੇ ਮੂਲ ਰੂਪ ਜਾਂ ਕਹੀਏ ਪ੍ਰਤੱਖ ਦਰਸ਼ਨ ਜਿਹੜੇ ਹੈਗੇ ਉਹ ਮਹਾਰਾਜ ਦੇ ਗੁਰਪੁਰਬ 'ਤੇ ਹੁੰਦੇ ਆ। ਸੋ ਇਹ ਪੁਰਾਤਨ ਜਗ੍ਹਾ ਹੈਗੀ ਆ ਜਿੱਥੇ ਮਹਾਰਾਜ ਰੁਕੇ ਸੀ। ਗੂੰਜਦੀ ਬਹੁਤ ਹੈ ਨਾ ਜਗ੍ਹਾ। ਇਹ ਅੰਗੀਠਾ ਸਾਹਿਬ ਬਣੇ ਹੋਏ ਨੇ ਜਿਹੜੇ ਸੇਵਾ ਕਰਦੇ ਹੁੰਦੇ ਸੀਗੇ ਮਾਤਾ ਜੀ ਬਾਬਾ ਹਰੀ ਸਿੰਘ, ਤੇ ਇੱਕ ਅੰਗੀਠਾ ਇੱਧਰ ਬਣਿਆ ਹੋਇਆ। ਇਤਿਹਾਸਕ ਖੂਹੀ ਜਿੱਥੇ ਮਹਾਰਾਜ ਇਸ਼ਨਾਨ ਪਾਣੀ ਤੇ ਜਲ ਛਕਦੇ ਸੀ, ਇਹ ਉਸ ਸਮੇਂ ਦੀ ਖੂਹ ਹੈ ਤਿੰਨ ਸੌ ਸਾਲ ਪੁਰਾਣੀ। ਤੇ ਇਹ ਜਗ੍ਹਾ ਵੀ ਤਿੰਨ ਸੌ ਸਾਲ ਪੁਰਾਣੀ ਹੈ ਜਿੱਥੇ ਆ ਕੇ ਮਹਾਰਾਜ ਨੇ ਟਿਕਾਣਾ ਕੀਤਾ ਤੇ ਸੰਗਤਾਂ ਨੂੰ ਉਪਦੇਸ਼ ਦਿੱਤੇ।
ਇਹਦੇ ਵਿੱਚ ਸਾਗਵਾਨ ਦੀ ਲੱਕੜ ਲੱਗੀ ਹੋਈ ਹੈ ਅਤੇ ਉਹ ਸਾਗਵਾਨ ਦੀ ਲੱਕੜ ਨਾਲ ਹੀ ਗੁਰਦੁਆਰਾ ਸਾਹਿਬ ਦੇ ਅੰਦਰ ਸਜਾਇਆ ਹੋਇਆ। ਅਤੇ ਆਹ ਲਿਖਿਆ ਹੋਇਆ ਜੀ ਵੀ ਇਹਨਾਂ ਨੇ ਮ- ਮਹਾਰਾਜ ਨੇ ਸੁਨਹਿਰੀ ਬੀੜ ਤਿਆਰ ਕਰਵਾਈ ਅਤੇ ਆਪਣੇ ਹਸਤ ਕਮਲਾਂ ਨਾਲ ਦਸਤਖਤ ਕੀਤੇ। ਵਾਹਿਗੁਰੂ।
ਵਿੱਚ ਖਟਿਆ ਵਿੱਚ ਗਿਆ ਸਚਿਆਰ ਪੜਿਆਰ, ਹਉ ਵਿੱਚ ਪਾਪਨ ਵਿਚਾਰ। ਹਉ ਵਿੱਚ ਨਰਕ ਅਵਤਾਰ, ਹਉ ਵਿੱਚ ਹਸੈ, ਹਉ ਵਿੱਚ ਰੋਵੈ, ਹਉ ਵਿੱਚ ਸੜੀਐ, ਹਉ ਵਿੱਚ ਪਵੈ। ਹਉ ਵਿੱਚ ਜਾਤ ਦੀ ਸਿੱਖ ਹੋਇਆ, ਹਉ ਵਿੱਚ ਮੋਰੋਗ ਵਿੱਚ ਸਿਆਣਾ ਲੋਕ ਮੋਤ ਕੇ ਸਾਰ ਨ ਜਾਣਾ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ, ਹਉ ਮੈਂ ਕਰ ਕਰ ਬਿੰਦੂ ਪਾਇਆ। ਹਉ ਮੈਂ ਬੁਝੈ ਤਾਂ ਦਰ ਸੁਝੈ, ਗਿਆਨ ਹੋਣਾ ਕਤ ਕਤ ਲੁਝੈ। ਨਾਨਕ ਹੁਕਮ ਲਿਖਿਆ ਲੇ, ਜੇ ਆ ਵੇਖੈ ਤੇ ਆ ਵੇਖ ਮਨ ਪਛਾਣ। ਹਉ ਮੈਂ ਆਜ਼ਾਦ, ਹਉ ਮੈਂ ਕਰਮ ਕਮਾਇ, ਹਉ ਮੈਂ ਬੰਦਨਾ ਬਿਨ ਜੋ ਨਿਪਾਇ। ਹਉ ਮੈਂ ਕਿਤੋਂ ਉਪਜੈ ਕਿ ਸਮਝ ਮੈਂ ਜਾਇ, ਹਉ ਮੈਂ ਹੁਕਮ ਹੈ ਪਈਆ ਕਿਤ ਫਿਰਾਇ। ਹਉ ਮੈਂ ਹੁਕਮ ਹੈ ਪਈਆ ਕਿਤ ਫਿਰਾਇ। ਹਉ ਮੈਂ ਦੀਰਘ ਰੋਗ ਹੈ ਦਾਰੂ ਵਿਸ ਮਾਹੇ। ਕਿਰਪਾ ਕਰੇ ਜੈ ਆਪਣੇ, ਤਾਂ ਕਿਰਪਾ ਸੁਖ ਕਮਾਏ। ਨਾਨਕ ਕੈ ਸੁਣੋ ਜਨੋ, ਹਿਤ ਸੰਜਮ ਦੁਖ ਜਾਇ। ਪੌੜੀ ਸੇ ਸੰਤੋਖੀ। ਜਿਨ ਸੱਚੋ ਸੱਚ ਆਇਆ, ਉਹਨੇ ਮੰਦੇ ਪੈਨ ਰਖਿਓ, ਉਨਕਾ ਸੋ ਕਰਮ ਕਮਾਇਆ। ਉਹਨੇ ਦੁਨੀਆ ਥੋੜੇ ਬੰਦਨਾਂ ਪਾਣੀ ਥੋੜਾ ਖਾਇਆ। ਤੂੰ ਬਖਸ਼ਿਸ਼ ਅਗਲਾ ਨਿਤ ਵਿੱਚ ਰਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਗੁਰ ਅੰਮ੍ਰਿਤ ਪਿੰਨੀ ਦੇਹੋਰੀ, ਅੰਮ੍ਰਿਤ ਗੁਰ ਕੇ ਰਾਮ ਰਾਜੇ। ਜਿਨਾ ਗੁਰਬਾਣੀ ਮਨ ਪਾਇਆ, ਅੰਮ੍ਰਿਤ ਛਕ ਛਕੇ ਉਠੈ ਹਰ ਪਾਇਆ। ਚੁਕੇ ਤਕ ਤਕੇ ਹਰ ਜਨ ਹਰ ਹਰ ਹੋਇਆ। ਨਾਨਕ ਹਰ ਕੇ, ਨਾਨਕ ਹਰ ਕੇ। ਸ਼ਲੋਕ।
ਮਹਲਾ ਪਹਿਲਾ। ਪੁਰਖਾ ਬਿਰਖਾ ਤੀਰਥਾ ਤਟਾ ਮੇਘਾ ਖੇਤਾ ਦੇ ਪਾਲੁਆ ਮੰਡਾ ਖੰਡਾ ਔਰ ਪੰਡਾ। ਅੰਡਾ ਜੰਤ ਦਾ ਖਾਣੇ ਸੇ ਤਜਾ ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜਤਾ। ਨਾਨਕ ਜੰਤੁ ਪਾਏਗਾ ਸਮਾਲੇ ਸਭਨਾ ਜਿਨ ਕਰਤਾ ਕਰਨਾ ਕੀਆ ਚਿੰਤਾ ਪੇ ਕਰਨੀ ਸਾ। ਸੋ ਕਰਤਾ ਚਿੰਤਾ ਕਰੇ ਜਿਨ ਪਾਇਆ ਜਗ ਤੇ ਜਵਾਰੇ ਸਵਸਤ ਤੇ ਦੇ ਬਾਣ ਪਗ। ਨਾਨਕ ਸੱਚੇ ਨਾਮ ਬਿਨ ਕਿਆ ਟਿਕਾ ਕਿਆ ਖਰਚ। ਮਹਲਾ ਪਹਿਲਾ। ਲਖਨੇ ਕਿਆ ਚੰਗਿਆਈਆਂ ਲਖੁ ਨਾ ਪ੍ਰਮਾਣ ਲਖ ਤਉ ਪ੍ਰਤੀਠਾ ਸਹਿ ਚੋਪੇ ਬਾਣ। ਲਖ ਸੁਰਤਨ ਸਰੰਗਾ ਮਨ ਮੈਂ ਛੁਟੈ ਪ੍ਰਾਨ ਲਖ ਸੁਰਤੀ ਲਗ ਗਿਆਨ ਧਿਆਨ ਪੜਿਆ ਪਾਠ ਪੁਰਾਨ। ਜਿਨ ਕਰਤੈ ਕਰਨਾ ਕੀਆ। ਸਚ ਤਾਂ ਪਰ ਜਾਣੀਐ ਜਾ ਸਚ ਤਾਂ ਪਰ ਜਾਣੀਐ ਜਾ ਸੱਚਾ ਹੋਇ, ਕੂੜ ਮਨ ਉਤਰੈ ਤਿਨ ਕਰੇ ਅੱਛਾ ਤੋਇ। ਸੱਚ ਤਾਂ ਪਰ ਜਾਣੀਐ ਜਾ ਸਤਰੇ ਪਿਆਰ। ਨਾ।
ਐਮਪੀ ਮੱਧ ਪ੍ਰਦੇਸ਼, ਤੇ ਜਿਹੜਾ ਮੱਧ ਪ੍ਰਦੇਸ਼ ਹੈ ਉਹ ਜ਼ਿਆਦਾ ਮਸ਼ਹੂਰ ਹੈਗਾ ਜੀ ਚੰਬਲ ਨਦੀ ਤੇ ਚੰਬਲ ਘਾਟੀ ਤੇ ਐਮਪੀ ਦੇ ਡਾਕੂ ਜਾਂ ਚੰਬਲ ਦੇ ਡਾਕੂਆਂ ਕਰਕੇ। ਬੁਰਹਾਨਪੁਰ ਆਪਾਂ ਰੁਕੇ ਸੀਗੇ ਮਹਾਰਾਜ ਦਸਵੇਂ ਪਾਤਸ਼ਾਹ ਦੇ ਸਥਾਨ ਤੇ। ਤੇ ਬੁਰਹਾਨਪੁਰ ਦੀ ਇੱਕ ਹੋਰ ਗੱਲ ਉੱਥੇ ਦੱਸੀ ਬਾਈਆਂ ਨੇ ਵੀ ਮੁਮਤਾਜ਼ ਬੁਰਹਾਨਪੁਰ ਦੀ ਸੀਗੀ ਤੇ ਮੁਮਤਾਜ਼ ਦੀ ਪਹਿਲੀ ਕਬਰ ਬੁਰਹਾਨਪੁਰ ਦੇ ਵਿੱਚ ਸੀਗੀ, ਪਰ ਜਦੋਂ ਤਾਜ ਮਹਿਲ ਬਣ ਗਿਆ ਤਾਂ ਫਿਰ ਉੱਥੇ ਉਹਦੀ ਕਬਰ ਇੱਥੋਂ ਲਿਜਾ ਕੇ ਆਗਰੇ ਲੈ ਗਏ ਸੀਗੇ। ਤੇ ਬੁਰਹਾਨਪੁਰ ਕੇਲੇ ਤੇ ਕੱਪੜੇ ਕਰਕੇ ਵੀ ਮਸ਼ਹੂਰ ਹੈ। ਕੇਲਾ ਬਹੁਤ ਹੈ ਉੱਥੇ, ਕੇਲੇ ਦੀ ਤਾਂ ਖੇਤੀ ਐਂ ਲੱਗਦਾ ਜਿਵੇਂ ਮਤਲਬ ਆਪਾਂ ਕਣਕ ਬੀਜ ਤੀ ਸਿਆਲਾਂ ਦੇ ਵਿੱਚ, ਉਵੇਂ ਉੱਥੇ ਕੇਲਾ ਬੀਜਿਆ ਹੋਇਆ ਸੀ ਤੇ ਕੱਪੜਾ ਬਹੁਤ ਹੈ। ਸਿੱਖ ਆਬਾਦੀ ਜਿਹੜੇ ਪਰਿਵਾਰ ਹੈ ਉਹ ਧਨੀਏ ਪਰਿਵਾਰ ਵੀਹ ਪੱਚੀ ਰਹਿੰਦੇ ਹੈ ਤੇ ਜਿਹੜੀ ਸੰਗਤ ਗੁਰਦੁਆਰੇ ਦੀ ਸੇਵਾ ਕਰਦੀ ਹੈ ਉਹ ਬਾਹਰੋਂ ਗਈ ਵੀ ਹੈ। ਤੇ ਸਵੇਰੇ ਸ਼ਾਮ ਲੰਗਰ ਚੌਵੀ ਘੰਟੇ ਮਿਲਦਾ ਰਹਿੰਦਾ। ਜਿੰਨੀ ਵੀ ਸੰਗਤ ਹਜੂਰ ਸਾਹਿਬ ਤੋਂ ਆਉਂਦੀ ਜਾਂਦੀ ਹੈ ਰਸਤੇ ਵਿੱਚ ਰੁਕਦੀ ਹੈ, ਮਲਕਾਪੁਰ ਰੁਕਦੀ ਹੈ। ਤੇ ਇਸ ਤੋਂ ਅੱਗੇ ਹੁਣ ਆਪਾਂ ਜਾਣਾ ਹੈਗਾ ਨੈਸ਼ਨਲ ਹਾਈਵੇ ਸੱਤ ਸੌ ਤਰਵੰਜਾ ਐਲ ਤੇ। ਇੱਛਾਪੁਰ ਤੋਂ ਲੈ ਕੇ ਇੰਦੌਰ ਹਾਈਵੇ ਜਿਹੜਾ ਹੈਗਾ, ਉਹਨੂੰ ਹਾਈਵੇ ਕਹਿੰਦੇ ਆ ਇਹ, ਉਹ ਐਡਾ ਗੰਦਾ ਹੈ ਤੇ ਐਡਾ ਹੀ ਧੂੜ ਭਰਿਆ ਵੀ ਉਹਨੇ ਤਸੱਲੀ ਕਰਾਤੀ ਸਾਡੀ ਮੇਰੀ ਤਿੰਨ ਚਾਰ ਘੰਟਿਆਂ ਦੇ ਵਿੱਚ। ਤੇ ਪਿੱਛੇ ਰਾਹਤ ਇੰਦੌਰੀ ਦਾ ਮਸ਼ਹੂਰ ਸ਼ਹਿਰ ਇੰਦੌਰ। ਤੇ ਇੰਦੌਰ ਆਪਾਂ ਨਹੀਂ ਐਂਟਰ ਕੀਤੇ ਕਿਉਂਕਿ ਭੀੜ ਬਹੁਤ ਹੈ, ਟ੍ਰੈਫਿਕ ਭਰਿਆ ਇਹ ਸ਼ਹਿਰ ਹੈ। ਆਪਾਂ ਉਜੈਨ ਵੱਲ ਨੂੰ ਚੱਲ ਪਾਉਂਦੇ ਹਾਂ, ਹੋ ਸਕਦਾ ਉਜੈਨ ਤੋਂ ਅੱਗੇ ਕੋਟੇ ਦੇ ਰਾਹ ਤੇ ਕਿਤੇ ਰੁਕੀਏ ਆਪਾਂ, ਕਿਉਂਕਿ ਗਰਮੀ ਬਹੁਤ ਹੈ। ਇੰਦੌਰ ਦੇਖਣ ਵਾਸਤੇ ਇੱਕ ਦੋ ਥਾਵਾਂ ਹੈਗੀਆਂ, ਉਹ ਕਿਤੇ ਮੱਧ ਪ੍ਰਦੇਸ਼ ਦੇ ਟੂਰ 'ਚ ਕੀਤੀਆਂ ਜਾਣੀਆਂ ਚਾਹੀਦੀਆਂ। ਤੇ ਗਾਂਹ ਉਜੈਨ ਵੀ ਇੱਕ ਦੋ ਥਾਵਾਂ ਹੈਗੀਆਂ, ਉਹ ਵੀ ਮੱਧ ਪ੍ਰਦੇਸ਼ ਦਾ ਜਾਂ ਰਾਜਸਥਾਨ ਦੇ ਟੂਰ ਲਾਇਆ ਉਦੋਂ ਕਰਾਂਗੇ। ਹੁਣ ਕਿਰਾ ਆਪਾਂ ਕੋਟੇ ਵੱਲ ਨੂੰ ਚੱਲਦੇ ਹਾਂ। ਇਹ ਜਿਹੜੀ ਸੜਕ ਹੈ ਇਹ ਹੈਗੀ ਹੈ ਬੰਬੇ ਤੋਂ ਆਗਰਾ ਹਾਈਵੇ। ਇੱਧਰ ਆਗਰਾ ਹੈ ਤੇ ਪਿੱਛੇ ਬੰਬੇ ਹੈ। ਇੰਦੌਰ ਤੋਂ ਹੋ ਕੇ ਬੰਬੇ ਚਲੇ ਜਾਂਦੇ ਆ। ਸੋ ਆਪਾਂ ਨੈਸ਼ਨਲ ਹਾਈਵੇ ਬਵੰਜਾ ਤੋਂ ਉਜੈਨ ਵੱਲ ਨੂੰ ਵਧਾਂਗੇ।
ਪੰਜਾਬ ਦੇ ਵਿੱਚ ਮਸ਼ਹੂਰ ਕੀਤੀ ਹੋਈ ਮੱਧ ਪ੍ਰਦੇਸ਼ ਦੀ ਕਣਕ। ਕਹਿੰਦੇ ਮੱਧ ਪ੍ਰਦੇਸ਼ ਦੀ ਕਣਕ ਦਾ ਆਟਾ ਤੇ ਜਾਂ ਮੱਧ ਪ੍ਰਦੇਸ਼ ਦੀ ਕਣਕ ਦਾ ਬੀਜ ਲੈ ਕੇ ਜਾਂਦੇ ਆ ਪੰਜਾਬੀ, ਤੇ ਵੀ ਭਾਈ ਇਹ ਬਾਹਲੀ ਔਰਗੈਨਿਕ ਹੁੰਦੀ ਹੈ। ਤੇ ਉੱਥੇ ਆਪਾਂ ਖੜ੍ਹੇ ਹਾਂ ਮੱਧ ਪ੍ਰਦੇਸ਼ ਦੇ ਕਣਕ ਵਾਲੇ ਖੇਤਾਂ 'ਚ, ਤੇ ਇੱਥੋਂ ਆਪਾਂ ਅੰਦਾਜ਼ਾ ਵੀ ਲਾ ਸਕਦੇ ਹਾਂ ਵੀ ਭਾਈ ਆਪਾਂ ਹੁਣ ਜਿਹੜਾ ਹੈਗਾ ਪੰਜਾਬ ਦੇ ਨੇੜੇ ਵੱਲ ਨੂੰ ਜਾ ਰਹੇ ਹਾਂ, ਕਿਉਂਕਿ ਕਣਕ ਦਾ ਇਲਾਕਾ ਮੱਧ ਪ੍ਰਦੇਸ਼ ਤੋਂ ਸ਼ੁਰੂ ਹੁੰਦਾ। ਉਦੋਂ ਪਿੱਛੇ ਆਪਾਂ ਕਣਕ ਨਹੀਂ ਦੇਖੀ ਸੀਗੀ। ਇੱਥੇ ਛੋਲੇ ਵੀ ਦੇਖੇ ਆਪਾਂ, ਕਣਕ ਤੇ ਆਪਣੀ ਜਿਹੜੀ ਹੈਗੀ ਹੋਰ ਫਸਲਾਂ। ਪਰ ਕਮਾਲ ਦੀ ਗੱਲ ਇਹ ਹੈ ਵੀ ਕਣਕ ਆਪਣੇ ਹੀ ਬੀਜੀ ਜਾਂਦੀ ਹੈ, ਪਰ ਲੋਕਾਂ ਨੇ ਕਣਕ ਮੱਧ ਪ੍ਰਦੇਸ਼ ਦੀ, ਐਮਪੀ ਦੀ ਕਣਕ ਜ਼ਿਆਦਾ ਮਸ਼ਹੂਰ ਕੀਤੀ ਹੋਈ ਹੈ। ਸੋ ਕਣਕ ਜਿਹੜੀ ਹੈਗੀ ਹੈ ਇਹ ਕਾਫੀ ਨਿਸਰ ਚੁੱਕੀ ਹੈ, ਤੇ ਆਪਾਂ ਖੜ੍ਹੇ ਹਾਂ ਇਸ ਵਕਤ ਉਜੈਨ ਤੋਂ ਲਗਭਗ ਪੱਚੀ ਤੀਹ ਕਿਲੋਮੀਟਰ ਪਿੱਛੇ। ਇੰਦੌਰ ਦੀ ਟ੍ਰੈਫਿਕ ਨੇ ਥੋੜ੍ਹਾ ਜਿਹਾ ਸਾਹ ਘੁੱਟਣ ਜਿਹਾ ਲਾਤਾ ਸੀਗਾ, ਟ੍ਰੈਫਿਕ ਬਹੁਤ ਸੀ ਉੱਥੇ। ਉੱਥੋਂ ਖਿੱਚ ਕੇ ਮੋਟਰਸਾਈਕਲ ਆਪਾਂ ਇਸ ਨੈਸ਼ਨਲ ਹਾਈਵੇ 'ਤੇ ਪਾਇਆ। ਦੇਖਦੇ ਹਾਂ ਸੜਕ ਦੀ ਕੰਡੀਸ਼ਨ ਕਿੰਨੀ ਕੁ ਅੱਗੇ ਤੱਕ ਵਧੀਆ ਹੁੰਦੀ ਹੈ, ਫਿਰ ਅਗਲੀ ਵਿਉਂਤਬੰਦੀ ਕਰਾਂਗੇ, ਕਿਉਂਕਿ ਕੋਟਾ ਇੱਥੋਂ ਦੋ ਸੌ ਪਚਾਨਵੇਂ ਕਿਲੋਮੀਟਰ ਰਹਿ ਗਿਆ, ਪਰ ਜਿਹੜਾ ਸਮਾਂ ਹੈਗਾ ਉਹ ਤਿੰਨ ਵੱਜ ਗਏ ਆ। ਪੰਜ ਛੇ ਵਜੇ ਤੱਕ ਆਪਾਂ ਡਰਾਈਵ ਕਰਾਂਗੇ, ਤੇ ਜਿੱਥੇ ਜਾ ਕੇ ਲੱਗਿਆ ਭਾਈ ਵੀ ਅੱਜ ਸਫ਼ਰ ਬਹੁਤ ਕਰ ਲਿਆ, ਉੱਥੇ ਆਪਾਂ ਰੁਕ ਜਾਂਗੇ, ਕੋਈ ਵੀ ਟਿਕਾਣਾ ਕਰ ਲਾਂਗੇ। ਜੇ ਗੁਰਦੁਆਰਾ ਸਾਹਿਬ ਮਿਲ ਗਿਆ ਤਾਂ ਗੁਰਦੁਆਰਾ ਸਾਹਿਬ, ਨਹੀਂ ਫਿਰ ਕੋਈ ਕਮਰਾ ਦੇਖ ਲਾਂਗੇ। ਸਵਾ ਤਿੰਨ ਹੋ ਗਏ ਆ ਟਾਈਮ, ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ। ਹਵਾ ਦੇ ਵਿੱਚ ਥੋੜ੍ਹੀ ਥੋੜ੍ਹੀ ਨਮੀ ਵੱਧ ਗਈ ਹੈ, ਕਿਉਂਕਿ ਪਹਾੜ ਵੱਲ ਨੂੰ ਚੱਲ ਰਹੇ ਹਾਂ ਆਪਾਂ, ਤੇ ਹੁਣ ਉਸ ਤੋਂ ਬਾਅਦ ਠੰਡ ਹੀ ਸ਼ੁਰੂ ਹੋਊਗੀ। ਕੋਟੇ ਤੋਂ ਅੱਗੇ ਜਾ ਕੇ ਤਾਂ ਜੈਕਟਾਂ ਤੇ ਗਰਮ ਕੱਪੜੇ ਕੱਢਣੇ ਪੈਣਗੇ ਆਪਾਂ ਨੂੰ। ਸਾਰੇ ਸਫ਼ਰ ਦੇ ਦੌਰਾਨ ਜਿੱਥੇ ਜਿੱਥੇ ਹਵਾ ਜ਼ਿਆਦਾ ਚੱਲਦੀ ਆ, ਉੱਥੇ ਆ ਪੌਣ ਚੱਕੀਆਂ ਆਪਾਂ ਨੂੰ ਦਿਖਾਈ ਦਿੱਤੀਆਂ ਸੀਗੀਆਂ, ਤੇ ਇਹਨਾਂ ਨੂੰ ਇਹਨਾਂ ਮਸ਼ੀਨਾਂ ਦੇ ਨਾਲ ਫਿੱਟ ਕੀਤਾ ਜਾਂਦਾ। ਆ ਵੱਡੀਆਂ ਸਾਰੀਆਂ ਜਿਹੜੀਆਂ ਹੈਗੀਆਂ ਕਰੇਨਾਂ ਤੇ ਕੰਬਾਈਨਾਂ, ਇਹਨਾਂ ਨੇ ਇਹਨਾਂ ਦੇ ਨਾਲ ਇਹਨੂੰ ਫਿੱਟ ਕਰਦੇ ਉੱਪਰ। ਇਹਦੇ ਉਹ ਖੰਭ ਜੜਦੇ ਆ ਤਿੰਨੇ, ਤੇ ਪਿਛਲੇ ਪਾਸੇ ਇਹਦੀ ਮੋਟਰ ਆ, ਉਹ ਵੀ ਕਮਰੇ ਜਿੱਡੀ ਹੈ, ਤੇ ਥੱਲੇ ਇਹਦਾ ਜਿਹੜਾ ਹੈਗਾ ਇਨਵਰਟਰ ਰੂਮ ਹੈ, ਉਹਨੂੰ ਜੜਦੇ ਆ। ਤੇ ਮਿੱਟੀ ਲਾਲ। ਆਪਾਂ ਕੋਟੇ ਤੋਂ ਦੋ ਸੌ ਕਿਲੋਮੀਟਰ ਪਿੱਛੇ ਖੜ੍ਹੇ ਹਾਂ, ਤੇ ਰਾਜਸਥਾਨ ਤੇ ਮੱਧ ਪ੍ਰਦੇਸ਼ ਦਾ ਬਾਰਡਰ ਇੱਥੇ ਨੇੜੇ, ਤੇ ਮਿੱਟੀ ਲਾਲ ਆ ਗਈ ਹੈ, ਤੇ ਖੁਸ਼ਹਾਲੀ ਭਰਿਆ ਇਲਾਕਾ, ਸੋਹਣਾ ਇਲਾਕਾ ਇਹ। ਕਣਕ ਕੁਣਕ ਬਹੁਤ ਬੀਜੀ ਵੀ ਇਹਨਾਂ ਨੇ, ਤੇ ਹੁਣ ਥੋੜ੍ਹਾ ਜਿਹਾ ਉੱਚਾ ਨੀਵਾਂ ਆਉਣ ਲੱਗ ਗਿਆ। ਉਹੀ ਟਿੱਬਿਆਂ ਦਾ ਪ੍ਰਭਾਵ ਜਾਂ ਤੇ ਅਰਾਵਲੀ ਜਿਹੜੀ ਰੇਂਜ ਆ, ਪਰਬਤ ਸ਼੍ਰਿੰਖਲਾ, ਉਹ ਵੀ ਨੇੜੇ ਆਉਣ ਲੱਗ ਗਈ ਹੈ, ਤੇ ਠੰਡ ਵੱਧ ਗਈ ਹੈ। ਜੈਕਟ ਲਾਹੁਣ ਨੂੰ ਜੀਅ ਨਹੀਂ ਕਰਦਾ ਹੁਣ, ਤੇ ਧੁੱਪ ਵੀ ਨੀਵੀਂ ਹੋ ਗਈ ਹੈ। ਘੰਟਾ ਕੁ ਆਪਾਂ ਹੋਰ ਮੋਟਰਸਾਈਕਲ ਚਲਾਵਾਂਗੇ, ਜਿੱਥੇ ਆਪਾਂ ਨੂੰ ਲੱਗਿਆ ਫਿਰ ਉੱਥੇ ਆਪਾਂ ਟਿਕਾਣਾ ਕਰਾਂਗੇ। ਕੇਰਾਂ ਆਪਾਂ ਨੂੰ ਇਹਨੇ ਰੋਕ ਲਿਆ ਸੀ।
ਆਪਣਾ ਰਾਤ ਦਾ ਟਿਕਾਣਾ ਸੀਗਾ ਹੋਟਲ ਪਦਮਾਵਤੀ ਪੈਲਸ ਰੈਸਟੋਰੈਂਟ, ਤੇ ਵਧੀਆ ਹੋਟਲ ਹੈ ਇਹ, ਤੇ ਰੈਨੋਵੇਸ਼ਨ ਕਰੀ ਜਾਂਦੇ ਰੈਸਟੋਰੈਂਟ ਦੀ ਇਹ, ਪਰ ਕ- ਕਮਰਾ ਮੈਨੂੰ ਉਹਨਾਂ ਨੇ ਭਾਅ ਸਰੀ ਦੇਤਾ। ਤੇ ਆਪਾਂ ਹੁਣ ਚੱਲੇ ਆ ਅੱਗੇ ਨੂੰ, ਜੈਪੁਰ ਵੱਲ ਨੂੰ ਨਿਕਲਦੇ ਆ। ਤੇ ਕੋਟਾ ਇੱਥੋਂ ਹੈਗਾ ਇੱਕ ਸੌ ਪੰਜਾਹ ਕਿਲੋਮੀਟਰ। ਸਮਾਂ ਪੌਣੇ ਅੱਠ ਵਜੇ, ਤੇ ਧੁੱਪ ਜਿਹੜੀ ਹੈਗੀ ਆ ਉਹ ਨਿਕਲ ਆਈ ਹੈ, ਤੇ ਠੰਡ ਦੱਖਣ ਭਾਰਤ ਨਾਲੋਂ ਵੱਧ ਗਈ ਇੱਥੇ। ਜੈਕਟ ਤੇ ਇੱਕ ਜਿਹੜੀ ਲੇਅਰ ਵੱਧ ਗਈ ਆਪਣੇ ਇੱਧਰ। ਫੇਰ ਯਾਦ ਆਇਆ ਵੀ ਯਾਰ ਆਪਣੇ ਕੋਲ ਸਾਰਾ ਸਮਾਨ ਹੈਗਾ ਚਾਹ ਵਾਲਾ। ਮੈਂ ਚਾਹ ਵਾਲਾ ਲੱਭਦਾ ਸੀ ਖੋਖਾ, ਤੇ ਸਮਾਨ ਤਾਂ ਆਪਣੇ ਕੋਲ ਸਾਰਾ ਹੈਗਾ। ਆਹ ਚੱਲ ਪਿਆ ਓਏ। ਆਹ ਬੜਾ ਹੀ ਆਨੰਦ ਆ ਰਿਹਾ ਸਰ ਫਲੇਮਸ ਦਾ। ਹਵਾ ਪੈਂਦੀ ਆ ਇਸ ਕਿਆ ਬਾਤਾਂ ਨੇ ਕੌਫੀ ਦੀਆਂ, ਗਾੜ੍ਹੀ ਗਾੜ੍ਹੀ ਦੁੱਧ ਵਾਲੀ, ਤੇ ਨਾਲ ਆਪਣੇ ਕੋਲ ਹੈਗੀਆਂ ਇੱਕ ਹੋਰ ਚੀਜ਼, ਉਹ ਵੀ ਕੱਢਦੇ ਹਾਂ। ਹੁਣ ਧੁੱਪ ਸੇਕਣ ਦਾ ਵੀ ਜੀ ਕਰਦਾ, ਜਿਵੇਂ ਜਿਵੇਂ ਪੰਜਾਬ ਦੇ ਨੇੜੇ ਜਾਈ ਜਾਂਦੇ ਆ, ਧੁੱਪ ਸੇਕਣ ਦਾ ਜੀ ਕਰੀ ਜਾਂਦਾ। ਮੈਨੂੰ ਵੇਂਹਦੇ ਆ ਬੰਦੇ ਹੈਰਾਨੀ ਨਾਲ ਵੀ ਇਹ ਕਰਦਾ ਕੀ ਆ, ਚਾਹ ਇਹਨੇ ਕਿੱਥੋਂ ਕੱਢ ਲਈ। ਵਾਹ ਜੀ ਵਾਹ, ਕਿਆ ਬਾਤ ਹੈ, ਮਜ਼ਾ। ਨੈਸ਼ਨਲ ਹਾਈਵੇ ਚਾਲੀ ਬਵੰਜਾ, ਬਵੰਜਾ, ਤੇ ਆਪਾਂ ਖੜੇ ਆ ਕੋਟਾ ਤੋਂ ਪੈਂਤੀ ਕਿਲੋਮੀਟਰ। ਤੇ ਕੋਟਾ ਤੋਂ ਪੈਂਤੀ ਕਿਲੋਮੀਟਰ ਦੂਰ ਆ ਕੇ ਆਪਾਂ ਨੂੰ ਦਿਖਣ ਲੱਗ ਜਾਂਦੀ ਹੈ ਜੀ ਅਰਾਵਲੀ ਪਰਬਤ ਲੜੀ ਹੈ ਜਿਹੜੀ, ਉਹਦੀਆਂ ਮੁਕੁੰਦਰਾ ਦੀਆਂ ਪਹਾੜੀਆਂ, ਮੁਕੁੰਦਰਾ ਹਿਲਸ ਆਪਾਂ ਇੱਧਰਲੇ ਪਾਸੇ ਦੇਖ ਰਹੇ ਹਾਂ। ਤੇ ਨਾਲ ਰਾਜਸਥਾਨ ਦੀ ਸੋਹਣੀ ਸੋਹਣੀ ਖੇਤੀ, ਕਿੰਨੂ ਲੱਗੇ ਹੋਏ ਹੈ, ਕਣਕ ਬੀਜੀ ਪਈ ਹੈ, ਤੇ ਇੱਧਰ ਸਰੋਂ ਖੜੀ ਹੈ। ਸ਼ਾਨਦਾਰ ਨਜ਼ਾਰਾ, ਪੰਜਾਬ ਦਾ ਗਵਾਂਢੀ ਸੂਬਾ ਰਾਜਸਥਾਨ ਆਪਦੀ ਵੱਖਰੀ ਨੁਹਾਰ ਦੇ ਨਾਲ, ਤੇ ਨਾਲ ਅਰਾਵਲੀ ਪਰਬਤ ਜਿਹਨੂੰ ਆਪਾਂ ਪੱਚੀ ਤੀਹ ਤੀਹ ਪੈਂਤੀ ਦਿਨ ਪਹਿਲਾਂ ਛੱਡ ਕੇ ਗਏ ਸੀ ਪਿੱਛੇ, ਤੇ ਅੱਜ ਵਾਪਸੀ ਤੇ ਆਪਾਂ ਨੂੰ ਫੇਰ ਸਵਾਗਤ ਕਰ ਰਹੀ ਹੈ। ਤੇ ਬਵੰਜਾ ਹੈ ਜਿਹੜਾ ਪੂਰਾ ਐਨ ਟਾਪੋ ਟਾਪ ਰੋਡ ਹੈ, ਸੋ ਇਹਦੇ ਤੇ ਹੁਣ ਆਪਾਂ ਸਫ਼ਰ ਕੱਢ ਰਹੇ ਹਾਂ ਤੇ ਸਫ਼ਰ ਜਿਹੜਾ ਹੈਗਾ ਆਪਣਾ ਲਗਭਗ ਪੰਜ ਛੇ ਘੰਟਿਆਂ ਦਾ ਹੈ, ਪਰ ਵਿੱਚੋਂ ਆਪਾਂ ਰੁਕਾਂਗੇ ਤਾਂ ਇਸ ਕਰਕੇ ਸ਼ਾਮ ਦੇ ਪੰਜ ਵਜੇ ਤੱਕ ਆਪਾਂ ਆਪਦੇ ਟਿਕਾਣੇ ਤੇ ਪਹੁੰਚਾਂਗੇ। ਜੈਪੁਰ ਆਪਾਂ ਨੂੰ ਟਿਕਾਣੇ ਦੀ ਲੋੜ ਨਹੀਂ, ਕਿਉਂਕਿ ਉੱਥੇ ਆਪਣੇ ਰਿਸ਼ਤੇਦਾਰ ਤੇ ਮਿੱਤਰ ਹੈਗੇ ਆ, ਉਹਨਾਂ ਕੋਲ ਰੁਕਣਾ ਤੇ ਉਸ ਤੋਂ ਗਾਂਹ ਫਿਰ ਆਪਾਂ ਵਿਉਂਤਬੰਦੀ ਕਰਨੀ ਵੀ ਜੈਪੁਰ ਦੇਖਣਾ ਹੈ ਜਾਂ ਨਹੀਂ ਦੇਖਣਾ ਤੇ ਜਾਂ ਸਿੱਧਾ ਪੰਜਾਬ ਜਾਣਾ ਹੈ, ਕਿਉਂਕਿ ਹੁਣ ਘਰ ਨੇੜੇ ਆ ਗਿਆ। ਜਿਵੇਂ ਜਿਵੇਂ ਘਰ ਨੇੜੇ ਆ ਜਾਂਦਾ ਫਿਰ ਘਰੇ ਪਹੁੰਚਣ ਦੀ ਕਾਹਲ ਹੋ ਜਾਂਦੀ ਹੈ। ਠੰਡ ਵੱਧ ਗਈ ਹੈ ਤੇ ਉਧਰ ਨਜ਼ਾਰਾ ਸੀ, ਗਰਮੀ ਸੀਗੀ ਤੇ ਬੀਚ ਸੀਗੇ। ਬੀਚ ਛੱਡ ਕੇ ਹੁਣ ਆਪਾਂ ਪਹਾੜਾਂ ਦੇ ਵਿੱਚ ਆ ਗਏ ਹਾਂ ਜੀ ਤੇ ਗਾਂਹ ਹੁਣ ਹਿਮਾਚਲ ਵੱਲ ਚੱਲਾਂਗੇ। ਫਰੇਮ ਦੇ ਵਿੱਚ ਦਿਖਦੀ ਸੜਕ ਜਿਹੜੀ ਹੈਗੀ ਆ ਉਹ ਦਿੱਲੀ ਵਡੋਦਰਾ ਮੁੰਬਈ ਐਕਸਪ੍ਰੈਸ ਵੇ ਹੈ, ਮਤਲਬ ਵੱਡਾ ਹਾਈਵੇ ਹੈ, ਨੈਸ਼ਨਲ ਹਾਈਵੇ ਤੋਂ ਵੀ ਵੱਡਾ ਹਾਈਵੇ ਹੈ। ਇੱਕ ਹੁੰਦਾ ਸਟੇਟ ਹਾਈਵੇ, ਜਿਹੜੇ ਸਟੇਟ ਦੇ ਵਿੱਚ ਵੱਡੇ ਵੱਡੇ ਹਾਈਵੇ ਹੁੰਦੇ, ਜਿਵੇਂ ਆਪਾਂ ਫਿਰੋਜ਼ਪੁਰ ਤੋਂ ਲੁਧਿਆਣੇ ਵਾਲਾ ਹਾਈਵੇ ਮੰਨ ਲਈਏ, ਤੇ ਉਸ ਤੋਂ ਬਾਅਦ ਹੁੰਦੇ ਆ ਨੈਸ਼ਨਲ ਹਾਈਵੇ ਜਿਹੜੇ ਤੇ ਆਪਾਂ ਤੁਰੇ ਫਿਰਦੇ ਆ, ਇਹ ਚਾਰ ਲੇਨਸ ਹੁੰਦੀਆਂ, ਇਹਨੂੰ ਨੈਸ਼ਨਲ ਹਾਈਵੇ ਕਹਿੰਦੇ। ਐਕਸਪ੍ਰੈਸ ਵੇ ਜਿਹੜਾ ਹੁੰਦਾ ਉਹ ਅਲੱਗ ਬਣਾਇਆ ਜਾਂਦਾ। ਐਕਸਪ੍ਰੈਸ ਮਤਲਬ ਬਹੁਤ ਤੇਜ਼ੀ ਵਾਲਾ, ਟਰੱਕਾਂ ਵਾਸਤੇ ਤੇ ਬੱਸਾਂ ਵਾਸਤੇ ਤੇ ਕਾਰਾਂ ਵਾਸਤੇ। ਇਹਦੇ ਸਿਕਸ ਲੇਨ ਹੁੰਦੀਆਂ ਤੇ ਜਿਹੜੀ ਭਾਰਤਮਾਲਾ ਹੈਗੀ ਆ, ਭਾਰਤਮਾਲਾ ਇਹ ਤੋਂ ਵੀ ਵੱਡੀ ਹੈ। ਸੋ ਆਪਾਂ ਖੁਸ਼ ਤਾਂ ਬਹੁਤ ਹੁੰਦੇ ਹਾਂ, ਪੰਜਾਬ ਵਾਲੇ ਕਹਿ ਦਿੰਦੇ ਭਾਈ ਵੀ ਪੰਜਾਬ ਐਕਸਪ੍ਰੈਸ ਭਾਰਤਮਾਲਾ ਬਣ ਜੂਗੀ, ਟਾਈਮ ਘੱਟ ਲੱਗਿਆ ਕਰੂਗਾ। ਪਰ ਇਹ ਤੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਐਕਸਪ੍ਰੈਸ ਵੇ ਦੇ ਉੱਪਰ ਤੁਸੀਂ ਮੋਟਰਸਾਈਕਲ ਜਾਂ ਟੂ ਵੀਲਰ ਜਾਂ ਆਮ ਗੱਡੇ, ਟਰੈਕਟਰ ਵਗੈਰਾ ਨਹੀਂ ਚੜ੍ਹਾ ਸਕਦੇਗੇ, ਉਹਦੇ 'ਤੇ ਫਾਈਨ ਆ ਤੁਹਾਨੂੰ। ਮੋਟਰਸਾਈਕਲ ਦੇ ਟੂ ਵੀਲਰ ਲਈ ਤਾਂ ਪੱਕਾ ਹੀ ਫਾਈਨ ਹੈ, ਟਰੈਕਟਰ ਦਾ ਮੈਨੂੰ ਪਤਾ ਨਹੀਂ ਹੈ, ਜਾਂ ਉਹ ਮੈਂ ਉਹਦਾ ਪੱਕਾ ਨਹੀਂ ਕਹਿ ਸਕਦਾ ਹੈਗਾ। ਉਹਦੇ 'ਤੇ ਪੰਜ ਹਜ਼ਾਰ ਰੁਪਏ ਫਾਈਨ ਐਕਸਪ੍ਰੈਸ ਵੇ 'ਤੇ। ਐਸ ਹਾਈਵੇ 'ਤੇ ਤੁਸੀਂ ਚੜ੍ਹਾ ਸਕਦੇ ਹੋ। ਸੋ ਭਾਈ ਮੇਰੇ ਵਰਗੇ ਮੋਟਰਸਾਈਕਲ ਤੇ ਸਾਈਕਲ 'ਤੇ ਸਫ਼ਰ ਕਰਨ ਵਾਲਿਆਂ ਲਈ ਇਹ ਐਕਸਪ੍ਰੈਸ ਵੇ ਕਿਸੇ ਕੰਮ ਦੇ ਨਹੀਂ, ਟਰੱਕਾਂ ਕਾਰਾਂ ਤੇ ਬੱਸਾਂ ਵਾਲਿਆਂ ਲਈ ਵਧੀਆ ਨੇ। ਸੋ ਸਾਡੇ ਲਈ ਤਾਂ ਆਹੀ ਚੱਲਦਾ ਭਾਈ ਨੈਸ਼ਨਲ ਹਾਈਵੇ। ਮੱਧ ਪ੍ਰਦੇਸ਼ ਤੇ ਰਾਜਸਥਾਨ ਦੀ ਸਾਂਝੀ ਨਦੀ ਚੰਬਲ, ਤੇ ਚੰਬਲ ਨਦੀ ਦੇ ਨਾਲ ਮਸ਼ਹੂਰ ਚੰਬਲ ਘਾਟੀ ਡਾਕੂਆਂ ਵਾਲੀ, ਜਿਹਦੇ ਕਰਕੇ ਐਮਪੀ ਮਸ਼ਹੂਰ ਹੈ, ਤੇ ਉਹਦੇ ਤੇ ਬਣਿਆ ਹੋਇਆ ਸਸਪੈਂਸ਼ਨ ਬ੍ਰਿਜ। ਸਸਪੈਂਸ਼ਨ ਬ੍ਰਿਜ ਭਾਵ ਆਹ ਲੋਹੇ ਦੀਆਂ ਜਿਹੜੀਆਂ ਤਾਰਾਂ ਹੈਗੀਆਂ, ਤਾਰਾਂ ਨਹੀਂ ਭਾਈ, ਵੱਡੀਆਂ ਵੱਡੀਆਂ ਪਾਈਪਾਂ, ਇਹਨਾਂ ਦੇ ਨਾਲ ਇਹ ਖੜਾ ਹੈ ਥੱਲੇ। ਤੇ ਚੰਬਲ ਨਦੀ ਥੱਲੜੇ ਪਾਸੇ ਹੈ, ਘਾਟੀ ਬਣਦੀ ਹੈ ਚੰਬਲ ਨਦੀ ਦੀ। ਕੋਟਾ ਕੋਟਾ ਜਿਹੜਾ ਹੈਗਾ ਉਹਦੇ ਕਿਨਾਰੇ ਤੇ ਵਸਿਆ ਹੋਇਆ ਬਿਲਕੁਲ ਚੰਬਲ ਨਦੀ ਦੇ। ਤੇ ਚੰਬਲ ਨਦੀ ਮੱਧ ਪ੍ਰਦੇਸ਼ ਤੇ ਰਾਜਸਥਾਨ ਦਾ ਬਾਰਡਰ ਵੀ ਬਣਾਉਂਦੀ ਹੈ ਕਾਫੀ ਲੰਮਾ। ਤੇ ਕੋਟਾ ਮਸ਼ਹੂਰ ਹੈ ਆਪਦੇ ਪੱਥਰ ਕਰਕੇ, ਕੋਟਾ ਸਟੋਨ ਕਰਕੇ, ਤੇ ਦੂਜੀ ਗੱਲ ਜਿਹੜੀ ਹੈਗੀ ਹੈ ਕੋਟਾ ਮਸ਼ਹੂਰ ਆ ਆਪਦੇ ਐਜੂਕੇਸ਼ਨ ਹੱਬ ਕਰਕੇ, ਜੇ ਈ, ਆਈ I T ਤੇ ਉਸ ਤੋਂ ਬਾਅਦ ਕਹਿ ਦਈਏ P M T, ਰੀਟ, ਨੀਟ, ਸੀ ਸੀ ਈ ਟੀ, ਸਾਰੇ ਜਿਹੜੀ ਤਿਆਰੀ ਹੈ ਕੋਟਾ ਵਿੱਚ ਹੁੰਦੀ ਹੈ। ਪਹਿਲਾਂ ਬਹੁਤ ਜ਼ੋਰਾਂ 'ਤੇ ਹੁੰਦੀ ਸੀ, ਅੱਜ ਕੱਲ੍ਹ ਇਹਦਾ ਪ੍ਰਭਾਵ ਘੱਟ ਗਿਆ ਕਿਉਂਕਿ ਹੋਰ ਥਾਂ ਜਿਹੜੇ ਹੈਗੇ ਆ ਉਹ ਖੜ੍ਹੇ ਹੋ ਗਏ ਆ। ਤੇ ਆਪਾਂ ਲੰਘ ਰਹੇ ਹਾਂ ਚੰਬਲ ਘਾਟੀ, ਸੌਰੀ ਚੰਬਲ ਨਦੀ, ਤੇ ਚੰਬਲ ਨਦੀ ਦਾ ਪੁਲ ਜਿਹੜੀ ਹੈ ਕਿ ਆ ਤੁਸੀਂ ਦੇਖ ਰਹੇ ਹੋ ਸਪਾਈਕਸ ਵਾਲਾ ਬਣਿਆ ਹੋਇਆ ਹੈ, ਸ਼ਾਨਦਾਰ ਹੈ। ਜਿਵੇਂ ਆਪਾਂ ਸੁਦਰਸ਼ਨ ਸੇਤੂ ਦੇਖਿਆ ਸੀਗਾ ਜਾਂ ਬਸੌਲੀ ਵਾਲਾ ਪੁਲ ਹੈ, ਉਦਾਂ ਦਾ ਹੈਗਾ ਇਹ। ਪੁੱਠੇ ਪਾਸੇ ਤੁਰਿਆ ਹੋਣਾ ਸੱਜਣਾ।
ਲਓ ਜੀ, ਆ ਪਿਛਲੇ ਢਾਬੇ ਤੋਂ ਆਪਾਂ ਪਰੌਂਠੇ ਖਾ ਕੇ ਤੇ ਚਾਹ ਮੰਗੀ ਉਹਨਾਂ ਨੇ, ਕਹਿੰਦੇ ਚਾਹ ਨਹੀਂ ਅਸੀਂ ਬਣਾਉਂਦੇ ਇਸ ਵੇਲੇ, ਤੁਹਾਨੂੰ ਪਰੌਂਠੇ ਮਿਲ ਗਏ ਹੀ ਬਹੁਤ ਹੈ। ਤੇ ਚਾਹ ਆਪਾਂ ਨਾਲ ਦੇ ਬਾਈ ਤੋਂ ਲੈ ਲਈ। ਉਹਨੇ ਡਿਸਪੋਜ਼ਲ ਦਾ ਕੱਪ ਜਿਹਾ ਫੜਾਇਆ ਦਸ ਕੁ ਰੁਪਏ ਵਾਲਾ। ਮੈਂ ਕਿਹਾ ਯਾਰ ਦੋ ਪਾ ਦੇ ਆਪਣੇ ਸਟੀਲ ਦੇ ਕੱਪ 'ਚ, ਫੇਰ ਹੀ ਗੱਲ ਬਣਦੀ ਹੈ, ਫੇਰ ਹੀ ਡਰਾਈਵਰ ਦੀ ਅੱਖ ਖੜੂਗੀ ਤੇ ਫੇਰ ਹੀ ਚੱਲੂਗਾ ਇਹ। ਜੈਪੁਰ ਇੱਥੋਂ ਢਾਈ ਸੌ ਕਿਲੋਮੀਟਰ ਰਹਿ ਗਿਆ ਤੇ ਸੜਕ ਸਾਫ਼ ਹੈ ਤੇ ਆਥਣ ਦੇ ਪੰਜ ਕੁ ਵਜੇ ਤੱਕ ਆਪਾਂ ਜੈਪੁਰ ਪਹੁੰਚ ਜਾਂਗੇ। ਤੇ ਠੰਡ ਹਲਕੀ ਹਲਕੀ ਹੈ, ਧੁੱਪ ਨਿੱਘੀ ਲੱਗ ਰਹੀ ਹੈ ਹੁਣ, ਤੇ ਅੱਗੇ ਜਾ ਕੇ ਹੋਰ ਵੀ ਵੱਧ ਜਾਣੀ ਹੈ। ਇੱਥੇ ਮੈਂ ਪੁੱਛਿਆ ਇਹਨਾਂ ਤੋਂ, ਇਹ ਕਹਿੰਦੇ ਦੋ ਕੁ ਦਿਨ ਹੀ ਹੋਏ ਆ ਸਾਡੇ ਠੰਡ ਜ਼ਿਆਦਾ ਪੈ ਰਹੀ ਹੈ। ਪਹਿਲਾਂ ਠੀਕ ਸੀ, ਮਤਲਬ ਪਹਿਲਾਂ ਬਾਹਲਾ ਹੀ ਠੰਡ ਹੈ ਨਹੀਂ ਸੀਗੀ, ਹੁਣ ਦੋ ਦਿਨਾਂ ਤੋਂ ਜ਼ਿਆਦਾ ਪੈ ਰਹੀ ਠੰਡ। ਚਲੋ ਚਾਹ ਪੀਂਦੇ ਹਾਂ ਫਿਰ ਠੰਡ ਦੇ ਵਿੱਚ। ਆਪਣੇ ਆਸੇ-ਪਾਸੇ ਭੱਜਦਾ ਹੋਇਆ ਜੈਪੁਰ ਸ਼ਹਿਰ, ਤੇ ਜੈਪੁਰ ਸ਼ਹਿਰ ਦੇ ਆਪਾਂ ਕਾਂਜੀ ਨਗਰ ਤੋਂ ਆਪਣੇ ਜਾਣਕਾਰਾਂ ਤੋਂ, ਰਿਸ਼ਤੇਦਾਰਾਂ ਤੋਂ ਵਿਦਾ ਲੈ ਲਈ ਹੈ। ਤੇ ਕੱਲ੍ਹ ਰਾਤ ਮੈਂ ਉਹਨਾਂ ਦੇ ਘਰ ਦੀ ਜਾਂ ਉਹਨਾਂ ਦੀ ਵੀਡੀਓ ਕੁਛ ਮਰਿਆਦਾਵਾਂ ਕਰਕੇ ਨਹੀਂ ਬਣਾਈ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਰਿਸ਼ਤੇਦਾਰ ਜਾਂ ਜਾਣਕਾਰਾਂ ਕੋਲੇ ਆਪਾਂ ਨੂੰ ਜ਼ਿਆਦਾ ਇਹਨਾਂ ਚੀਜ਼ਾਂ 'ਚ ਉਲਝਣਾ ਨਹੀਂ ਚਾਹੀਦਾ ਹੈਗਾ। ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਸੀਗੀਆਂ, ਬਹੁਤ ਟਾਈਮ ਬਾਅਦ ਮਿਲੇ ਸੀਗੇ, ਲਗਭਗ ਵੀਹ ਸਾਲ ਬਾਅਦ ਹੀ ਮਿਲੇ ਸੀਗੇ। ਪਰ ਉਹਨਾਂ ਨੇ ਜੋ ਖੁਸ਼ੀ ਵਿਅਕਤ ਕੀਤੀ ਜਾਂ ਉਹਨਾਂ ਨੇ ਖੁਸ਼ੀ ਜਤਾਈ, ਉਹ ਉਵੇਂ ਹੀ ਆਪਣੇ ਪੰਜਾਬ ਦੇ ਵਿੱਚ ਜਿਹੜਾ ਪਿਆਰ ਮਿਲਦਾ ਜਾਂ ਆਪਾਂ ਨੂੰ ਦੂਰ ਬੈਠਿਆਂ ਨੂੰ ਪੰਜਾਬ ਪੰਜਾਬ ਤੋਂ ਪਿਆਰ ਮਿਲਦਾ, ਉਹ ਮਿਲਿਆ। ਤੇ ਧੁੱਪ ਚੜ੍ਹ ਚੁੱਕੀ ਹੈ ਤੇ ਹੁਣ ਆਪਾਂ ਤਿਆਰ ਹਾਂ ਜਾਣ ਨੂੰ ਚੰਡੀਗੜ੍ਹ ਵਾਲੇ ਰਾਹ ਤੇ। ਚੰਡੀਗੜ੍ਹ ਇੱਥੋਂ ਲਗਭਗ ਪੰਜ ਸੌ ਕਿਲੋਮੀਟਰ ਹੈ ਤੇ ਟਾਈਮ ਹੋ ਗਿਆ ਦਸ ਦਾ, ਤੇ ਆਪਾਂ ਚੰਡੀਗੜ੍ਹ ਨਹੀਂ ਅੱਜ ਪਹੁੰਚ ਸਕਦੇ। ਪਹੁੰਚ ਸਕਦੇ ਹਾਂ ਪਰ ਆਪਾਂ ਪਹੁੰਚਣਾ ਨਹੀਂ ਹੈਗਾ, ਕਿਉਂਕਿ ਹੌਲੀ ਹੌਲੀ ਸਫ਼ਰ ਕੱਢਣਾ ਹੈ, ਨਿਬੇੜਨੀ ਨਹੀਂ ਵਾਟ। ਊਂ ਤਾਂ ਪਹੁੰਚਣ ਨੂੰ ਆਪਾਂ ਘਰ ਵੀ ਪਹੁੰਚ ਸਕਦੇ ਹਾਂ, ਪਰ ਘਰ ਹਜੇ ਦੂਰ ਹੈ ਮਿੱਤਰਾ। ਹਜੇ ਆਪਾਂ ਰਾਹ ਦੇ ਵਿੱਚ ਰਾਜਸਥਾਨ ਦੇ ਤੇ ਹਰਿਆਣੇ ਦੇ ਨਜ਼ਾਰੇ ਲੈਣੇ ਆ। ਜੈਪੁਰ ਤੋਂ ਚੱਲ ਕੇ ਜਦੋਂ ਆਪਾਂ ਦਿੱਲੀ ਰੋਡ ਫੜਦੇ ਹਾਂ ਤਾਂ ਦਿੱਲੀ ਰੋਡ ਦੇ ਵਿੱਚ ਤੇ ਕੋਟਪੁਤਲੀ ਨਾਂ ਦੀ ਜਗ੍ਹਾ ਤੋਂ ਅੱਗੇ ਇੱਕ ਖੁਰਕੀ ਮੁਕਰ ਨਾਂ ਦੀ ਜਗ੍ਹਾ ਆਉਂਦੀ ਆ, ਉੱਥੋਂ ਦਿੱਲੀ ਰੋਡ ਸਿੱਧਾ ਨਿਕਲ ਜਾਂਦਾ ਹੈ ਤੇ ਖੱਬੇ ਪਾਸੇ ਜਿਹੜਾ ਹੈਗਾ ਜੀ ਉਹ ਪੰਜਾਬ, ਲੁਧਿਆਣਾ, ਚੰਡੀਗੜ੍ਹ। ਜਦੋਂ ਆਹ ਬੋਰਡ ਦੇ ਉੱਪਰ ਨਾਮ ਪੜ੍ਹਦੇ ਹਾਂ ਲੁਧਿਆਣਾ, ਚੰਡੀਗੜ੍ਹ, ਅੰਬਾਲਾ, ਉਹ ਤਾਂ ਐਂ ਲੱਗਦਾ ਵੀ ਘਰ ਹੀ ਆ ਗਿਆ। ਤੇ ਹੁਣ ਜਿਹੜਾ ਸਫ਼ਰ ਆ ਮਤਲਬ ਬਿਲਕੁਲ ਆਪਣਾ ਸਮਾਪਤੀ ਵੱਲ ਹੈ, ਪਰ ਹਰੇਕ ਸਫ਼ਰ ਹਰ ਇੱਕ ਸਫ਼ਰ ਜਿਹੜਾ ਹੈਗਾ ਜਦੋਂ ਖਤਮ ਹੁੰਦਾ ਆਪਾਂ ਨੂੰ ਇੱਕ ਨਵਾਂ ਸਫ਼ਰ ਦੇ ਕੇ ਜਾਂਦਾ ਹੈ। ਤੇ ਸੋ ਹਰੇਕ ਸਫ਼ਰ ਦੀ ਸਮਾਪਤੀ ਜਿਹੜੀ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਹੀ ਜਾ ਸਕਦੀ ਹੈ। ਸਾਹਮਣੇ ਦਿੱਲੀ ਤੇ ਇੱਧਰ ਨੂੰ ਆਪਾਂ ਜਾਣਾ ਹੈਗਾ ਪੰਜਾਬ ਨੂੰ। ਦਿੱਲੀ ਇੱਥੋਂ ਰਹਿ ਗਿਆ ਹੈਗਾ ਗੁੜਗਾਉਂ ਇੱਕ ਸੌ ਸੱਠ ਕਿਲੋਮੀਟਰ ਰਹਿ ਗਿਆ, ਤੇ ਆਪਾਂ ਚੱਲਦੇ ਹਾਂ ਪੰਜਾਬ ਵੱਲ ਨੂੰ।
ਆਪਾਂ ਨੈਸ਼ਨਲ ਹਾਈਵੇ ਅੜਤਾਲੀ ਤੇ ਸੀਗੇ ਤੇ ਹੁਣ ਆਪਾਂ ਨੈਸ਼ਨਲ ਹਾਈਵੇ ਇੱਕ ਸੌ ਅੜਤਾਲੀ ਬੀ ਤੇ ਪੈ ਜਾਂਗੇ। ਇਹ ਇਹਨਾਂ ਨੇ ਨਾਂ ਰੱਖੇ ਵੇ ਆ ਵੀ ਅੜਤਾਲੀ ਤੋਂ ਵਿੱਚੋਂ ਇੱਕ ਨਿਕਲ ਗਿਆ, ਇੱਕ ਸੌ ਅੜਤਾਲੀ ਰੱਖਦਾ, ਬਵੰਜਾ ਚੋਂ ਨਿਕਲ ਗਿਆ ਇੱਕ ਸੌ ਬਵੰਜਾ ਰੱਖਦਾ, ਜਾਂ ਸੱਤ ਸੌ ਬਵੰਜਾ ਵੀ ਰੱਖਦਾ, ਕਈ ਥਾਵਾਂ ਤੇ ਵੀ ਆਇਆ ਸੀ। ਕੋਟਪੁਤਲੀ ਤੋਂ ਆਪਾਂ ਨਾਰਨੌਲ ਵੱਲ ਜਾਵਾਂਗੇ ਤੇ ਨਾਰਨੌਲ ਤੋਂ ਕਿਹੜਾ ਹੈਗਾ ਹਰਿਆਣਾ ਲੱਗ ਜੂਗਾ। ਸਾਹਮਣੇ ਜਿਹੜਾ ਹੈਗਾ ਗੁੜਗਾਉਂ ਲੱਗ ਜਾਂਦਾ ਹਰਿਆਣਾ, ਜੈਪੁਰ ਆਪਣਾ ਰਾਜਸਥਾਨ ਆਪਾਂ ਛੱਡ ਦਿਆਂਗੇ। ਇਹ ਜੰਮੂ ਕਸ਼ਮੀਰ, ਹਿਮਾਚਲ, ਚੰਡੀਗੜ੍ਹ, ਜੀਂਦ, ਕਰਨਾਲ ਨੂੰ ਜਾਣ ਦਾ ਰਸਤਾ ਹੈਗਾ। ਖੇਰਕੀ ਮੁੱਕਰ ਨਾਂ ਦੀ ਜਗ੍ਹਾ ਤੋਂ, ਖੇਰਕੀ ਮੁੱਕਰ ਨਾਂ ਦੀ ਜਗ੍ਹਾ ਤੋਂ ਆਪਾਂ ਖੱਬੇ ਹੱਥ ਲੈ ਲਈ ਹੈਗੀ ਹੈ ਗੱਡੀ। ਵੈਸੇ ਤਾਂ ਲੋਕੇਸ਼ਨਾਂ ਨਾਲ ਸਾਰਿਆਂ ਨੂੰ ਪਤਾ ਲੱਗ ਜਾਂਦਾ, ਪਰ ਫਿਰ ਵੀ ਕਈ ਵਾਰ ਜਦੋਂ ਜੈਪੁਰ ਤੋਂ ਤੁਸੀਂ ਦਿੱਲੀ ਜਾਂ ਚੰਡੀਗੜ੍ਹ ਆਉਣਾ ਤਾਂ ਦਿੱਲੀ ਰੋਡ ਤੋਂ ਚੰਡੀਗੜ੍ਹ ਨੂੰ ਇਹ ਰਾਹ ਪਾੜਦਾ ਹੈਗਾ।
ਤੂੰ ਰਹਿ ਜਾਵੇਂ ਕੱਲੀ, ਨੀ ਦੱਸ ਫੇਰ ਕੀ ਕਰੇਂਗੀ? ਹੇ ਸੱਜਣ ਰੰਗ ਰੰਗੀਲੇ, ਨੀਲੇ ਨੈਣਾਂ ਦੇ ਕਿਲੇ, ਪਾਵਣਗੇ ਘੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ। ਅੱਧੀ ਅੱਧੀ ਰਾਤੀ ਉੱਠ ਹੌਕੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ? ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ।
ਸ਼ਹਿਰ ਪਟਿਆਲਾ ਤੇ ਪਟਿਆਲੇ ਦੇ ਵਿੱਚ ਇੱਕ ਸੋਹਣਾ ਜਿਹਾ ਰੂਮ, ਤੇ ਰੂਮ ਦਾ ਜਿਹੜਾ ਵਸਨੀਕ ਹੈ ਉਹ ਹੈਗਾ ਆਕਾਸ਼ਦੀਪ, ਫਰਾਂਸ ਕਾਫਕਾ ਨੂੰ ਪੜ੍ਹਨ ਵਾਲਾ ਤੇ ਫਰਾਂਸ ਕਾਫਕਾ ਦੀਆਂ ਗੱਲਾਂ ਕਰਨ ਵਾਲਾ। ਅੱਜ ਰਾਤ ਆਪਾਂ ਇੱਥੇ ਰੁਕਾਂਗੇ ਤੇ ਬਾਈ ਤਾਂ ਕਿਸੇ ਐਮਰਜੈਂਸੀ 'ਚ ਗਿਆ ਹੋਇਆ, ਪਰ ਆਪਾਂ ਨਹਾ ਧੋ ਲਿਆ, ਫਰੈਸ਼ ਹੋ ਰਹੇ ਹਾਂ। ਜੈਪੁਰ ਤੋਂ ਸਿੱਧਾ ਚੱਲ ਕੇ ਮੈਂ ਪਟਿਆਲੇ ਰੁਕਿਆ ਕਿਉਂਕਿ ਜਿਹੜੀ ਸੜਕ ਮਿਲ ਗਈ ਸੀ ਉਹ ਨੈਸ਼ਨਲ ਹਾਈਵੇ ਸੀਗਾ, ਐਕਸਪ੍ਰੈਸ ਵੇ ਹੀ ਸੀਗਾ, ਮਤਲਬ ਸਿਕਸ ਲੇਨ ਸੀ ਅਤੇ ਬਸ ਉਹਦੇ 'ਤੇ ਮਤਲਬ ਗੇਅਰ ਬਦਲਣ ਦੀ ਲੋੜ ਨਹੀਂ ਪਈ ਅਤੇ ਨਾ ਹੀ ਬ੍ਰੇਕ ਵੱਜੇ। ਅਤੇ ਆਪਾਂ ਲਗਭਗ ਜਿਹੜਾ ਹੈਗਾ ਤਿੰਨ ਸਾਢੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਪੂਰਾ ਕਰਕੇ ਇੱਥੇ ਬੈਠੇ ਹਾਂ। ਦੁਬਾਰਾ
गौर से देखो इस शख्स को, निमाणे से शख्स को, जो कि आपकी स्टोरियों से तंग आता था बहुत।
ਹਾਂ, ਅੱਜ ਫੇਰ ਆ ਗਿਆ। ਲਓ ਜੀ, ਫਾਈਨਲੀ।
ਫਾਈਨਲੀ ਫਾਈਨਲੀ ਟੂਰ ਖਤਮ ਹੋਇਆ ਤੇ ਸਟੋਰੀਆਂ ਤੇ ਸ਼ਾਇਦ ਖਹਿੜਾ ਛੁੱਟੇਗਾ ਹੈਂ।
ਦੋ ਚਾਰ ਦਿਨ ਤਾਂ ਚੱਲਣਗੀਆਂ, ਦੋ ਚਾਰ ਚੱਲਣਗੀਆਂ।
ਜਿਹੜੀ ਊਂਠ ਵਾਲੀ ਹੋਈ, ਜਿਹੜੀ ਕੋਈ ਮੱਝ ਗਾਂ ਵਾਲੀ ਹੋਈ, ਜਿਹੜੀ ਕੋਈ ਭੈੜੀ ਦੀ ਸਟੋਰੀ ਮੈਨੂੰ ਟੈਗ ਕਰ ਦਿੰਦੇ।
ਮੈਂ ਕਿਹਾ ਤੈਨੂੰ ਚੰਗੀ ਲੱਗੂਗੀ ਨਾ, ਮੈਂ ਕਿਹਾ ਵੀ।
ਚੰਗੀਆਂ ਮੈਨੂੰ ਨਹੀਂ ਕੀਤੀਆਂ।
ਕਿਉਂ?
ਹਾਂ।
ਅੱਛਾ, ਚੰਗੀਆਂ ਨਹੀਂ ਕੀਤੀਆਂ?
ਕਿਤੇ ਕੀਤੀਆਂ?
ਕਿਹੜੀ ਰਹਿ ਗਈ?
ਐਵੇਂ ਹੀ ਭੈੜੀਆਂ ਭੈੜੀਆਂ।
ਕਰ ਦਿੱਤੀਆਂ।
ਚਲੋ ਜੀ, ਮਿਲ ਗਿਆ ਆਪਾਂ ਨੂੰ that professor. ਗੱਲ ਕਹਿੰਦੀ ਅੱਜ ਬਰਿਸਤਾ ਪੀਣੀ ਹੈ,
ਕਿਉਂਕਿ ਸਾਰੇ ਗੁਜਰਾਤ ਚ ਬਰਿਸਤਾ ਨਹੀਂ ਮਿਲਿਆ ਸੀ ਆਪਾਂ ਨੂੰ।
ਤੇ ਦੂਜੀ ਗੱਲ ਜਿਹੜੀ ਉਹ ਆਪਣੇ ਮਿਡ ਡੇ ਮੀਲ ਵਾਲੀ ਤੇ
ਪਲੀਜ਼ ਮਿਡ ਡੇ ਮੀਲ ਪਾਟਾ ਦੁੱਧ
ਤੇ ਫਟਿਆ ਦੁੱਧ। ਚਲੋ ਓਕੇ।
ਇੱਥੇ ਨਹੀਂ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ।
ਸ਼ਹਿਰ ਬਠਿੰਡਾ ਤੇ ਬਠਿੰਡੇ ਦਾ ਥਰਮਲ ਪਲਾਂਟ ਜਿਹੜਾ ਕਿ ਹੁਣ ਬੰਦ ਕਰ ਦਿੱਤਾ ਗਿਆ। ਤੇ ਸਮਾਂ ਹੋ ਗਿਆ ਛੇ ਛੇ ਵੱਜ ਗਏ ਹੈ ਤੇ ਆਪਾਂ ਮੁਕਤਸਰ ਵੱਲ ਨੂੰ ਵਧ ਰਹੇ ਹਾਂ। ਹੋਮ ਟਾਊਨ ਵੱਲ ਜਾਣ ਦੀ ਖੁਸ਼ੀ ਅਲੱਗ ਹੁੰਦੀ ਹੈ, ਘਰ ਵੱਲ ਵਧਣ ਦੀ ਜਿਹੜੀ ਖੁਸ਼ੀ ਹੈ ਉਹ ਵੱਖਰੀ ਹੁੰਦੀ ਹੈ। ਤੇ ਸਾਹਮਣੇ ਡੁੱਬਦੇ ਹੋਏ ਸੂਰਜ ਨੇ ਲਾਲੀ ਦਿਖਾਤੀ ਹੈ ਤੇ ਕਹਿੰਦਾ ਭਾਈ ਕੱਲ੍ਹ ਨੂੰ ਫੇਰ ਇੱਕ ਨਵੀਂ ਸਵੇਰ, ਇੱਕ ਨਵਾਂ ਸਫ਼ਰ ਜ਼ਿੰਦਗੀ ਦਾ ਲੈ ਕੇ ਹਾਜ਼ਰ ਹੋਊਂਗਾ। ਮੇਰਾ ਇਰਾਦਾ ਸਿੱਧਾ ਘਰੇ ਜਾਣ ਦਾ ਸੀਗਾ, ਤੇ ਪਰ ਜਿਹੜੇ ਰਾਹ 'ਚ
ਹੂੰ। ਹਾਂ, ਚੱਲ ਇਹ ਇਹ ਕਿਆ ਕਰ ਦੋ ਕੰਮ। ਹਾਂ।
ਇਹਨਾਂ ਨੇ ਮਤਲਬ ਨਾ ਆਪਦਾ ਕੀਤਾ ਹੋਇਆ ਤਾਮ ਝਾਮ।
ਹਾਂ।
Welcome back Shivraj sir, ਕਿਆ ਬਾਤ ਹੈ। ਪ੍ਰਸ਼ੰਸਕ, ਵੀਵਰਸ, ਸਾਡੇ ਦੇਖਣ ਵਾਲੇ, ਸਾਨੂੰ ਸਾਡੇ ਚਾਹਣ ਵਾਲੇ, ਉਹਨਾਂ ਨੇ ਭਾਈ ਗੁਬਾਰੇ ਗੁਬਰੇ ਐਂ ਲਾਏ ਜਿਵੇਂ ਜਵਾਕ ਦਾ ਜਨਮ ਦਿਨ ਹੋਵੇ। ਆਹ ਦੇ, ਕਿਆ ਬਾਤ। ਲਓ ਜੀ, ਫਾਈਨਲੀ ਇਕਤਾਲੀ ਦਿਨਾਂ ਬਾਅਦ। ਲਓ ਜੀ, ਕਿਆ ਬਾਤ ਹੈ, ਮਾਵਾਂ ਦਾ ਸਵਾਗਤ ਆ ਫੜੋ। Thank you ਜੀ।
ਆਇਓ, ਤੁਸੀਂ ਵੀ ਨਾਲ ਆਓ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਟੂਰ ਕੱਢ ਕੇ ਆਏ, ਪਰਮਾਤਮਾ ਨੇ ਬੜੀ ਵਧੀਆ ਕਿਰਪਾ ਕੀਤੀ।
ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬਾਈ? Thank you ਜੀ। ਹਾਂ, ਸੋ ਭਾਈ ਕੰਨਿਆ ਕੁਮਾਰੀ ਤੋਂ ਮੁਕਤਸਰ ਦਾ ਜਿਹੜਾ ਆਪਾਂ ਸਫ਼ਰ ਹੈ ਉਹ ਨਿਬੇੜ ਲਿਆ ਅੱਜ, ਤੇ ਪਟਿਆਲੇ ਚੱਲ ਕੇ ਆਪਾਂ ਸ਼ਾਮ ਨੂੰ ਘਰੇ ਬੈਠੇ ਹਾਂ। ਤੇ ਗ੍ਰਹਿ ਮੰਤਰੀ ਗੁਰਪਾਲ ਕੌਰ ਜੀ, ਇਹਨਾਂ ਨੇ ਸਵਾਗਤ ਕੀਤਾ ਤੇ ਇਹਨਾਂ ਨੇ ਇੱਕ ਬਹੁਤ ਸੋਹਣੀ ਜਿਹੜੀ ਹੈਗੀ ਆ ਟਰੋਫੀ ਆਪਦੇ ਵੱਲੋਂ ਸਾਨੂੰ ਭੇਂਟ ਕੀਤੀ। ਸੋ ਭਾਈ ਆਪਦਿਆਂ ਦਾ ਪਿਆਰ ਹੀ ਹੈ ਜਿਹੜਾ, ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। Welcome back Mister Shivraj Singh solo traveller, Shri Muktsar Sahib to Kanyakumari. ਡੇਟਾਂ ਵੀ ਹੈ, ਇਹ ਕਹਿੰਦੇ ਵੀ ਯਾਦਗਾਰੀ ਰਹਿ ਜਾਂਦੀ ਹੈ ਇੱਦਾਂ, ਹਨਾ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਸਬਸਕ੍ਰਾਈਬ ਕਰਿਓ। ਸੋ ਗਾਂਹ ਵਾਲੇ ਸਫ਼ਰ ਦੀ ਜਿਹੜੀ ਵਿਉਂਤਬੰਦੀ ਆ ਉਹ ਬਾਅਦ ਚ ਕਰਾਂਗੇ ਜੀ। ਧੰਨਵਾਦ।